ਪ੍ਰਨਾਮ ਸ਼ਹੀਦਾਂ ਨੂੰ। ਦਸੰਬਰ ਦਾ ਮਹੀਨਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸਰਬ ਸਾਂਝਾ ਲੰਗਰ ਅੱਜ ਚੌਵੀ ਦਸੰਬਰ ਤੋਂ ਸ਼ੁਰੂ ਹੋ ਚੁੱਕਿਆ ਹੈ, ਜਿਸ ਵਿੱਚ ਚਾਹ, ਬਿਸਕੁਟ, ਮੱਕੀ ਦਾ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਅੱਜ ਸਰਬ ਸਾਂਝਾ ਲੰਗਰ ਸਰਬ ਸਾਂਝਾ ਕਮੇਟੀ ਵੱਲੋਂ ਸ਼ਹਿਰ ਨਿਵਾਸੀਆਂ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਨਾਲ ਸ਼ੁਰੂ ਕਰ ਦਿੱਤਾ ਗਿਆ ਹੈ। ਪ੍ਰਬੰਧਕਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਹਨ। ਅੱਜ ਚਾਹ ਦੇ ਲੰਗਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਬਠਿੰਡਾ ਚੰਡੀਗੜ੍ਹ ਸਥਿਤ ਤਪਾ ਫਲਾਈਓਵਰ ਥੱਲੇ ਪਿਛਲੇ ਕਈ ਸਾਲਾਂ ਤੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਪੰਜ ਰੋਜ਼ਾ ਲੰਗਰ ਅੱਜ ਚੌਵੀ ਦਸੰਬਰ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਸਾਡੇ ਪੱਪੂ ਜੀ, ਜੋ ਕਿ ਸ਼ਹਿਰ ਦੇ ਨਾਮਵਰ ਹਲਵਾਈ ਨੇ, ਇਹ ਵੀ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਆਪਣਾ ਸਮਾਨ, ਕੜਾਈਆਂ, ਭੱਠੀਆਂ, ਮਿਕਸੀਆਂ, ਜੂਸਰ ਇਸ ਲੰਗਰ ਵਿੱਚ, ਕਿਉਂਕਿ ਇਹ ਲੰਗਰ ਵੱਡੀ ਪੱਧਰ ਤੇ ਸ਼ੁਰੂ ਕੀਤਾ ਜਾ ਰਿਹਾ ਹੈ। ਸੋ ਅਸੀਂ ਵੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਦੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਲੰਗਰ ਵਿੱਚ ਆਪਦੀ ਸ਼ਰਧਾ ਅਨੁਸਾਰ ਸਹਿਯੋਗ ਦਿਓ, ਕਿਉਂਕਿ ਤੁਹਾਡੇ ਹੀ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਿਹਾ ਹੈ। ਆਲੇ ਦੁਆਲੇ ਦੇ ਪਿੰਡਾਂ ਦਾ ਵੱਡਾ ਸਹਿਯੋਗ ਹੈ, ਜਿਸ ਵਿੱਚ ਡੇਰਾ ਸੰਤ ਬਾਬਾ ਪੰਜਾਬ ਸਿੰਘ ਦੇ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਅਤੇ ਗੁਰਦੁਆਰਾ ਨਾਨੂਆਣਾ ਦੇ ਮੁੱਖ ਸੇਵਾਦਾਰ ਤੋਂ ਇਲਾਵਾ ਤਪਾ ਸ਼ਹਿਰ ਦੇ ਆਲੇ ਦੁਆਲੇ ਨਗਰਾਂ ਦਾ ਵੱਡਾ ਸਹਿਯੋਗ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ।
ਤੁਹਾਨੂੰ ਵੀ ਬੇਨਤੀ ਹੈ ਕਿ ਇਸ ਲੰਗਰ ਵਿੱਚ ਪ੍ਰਸ਼ਾਦਾ, ਚਾਹ, ਬਿਸਕੁਟ ਜ਼ਰੂਰ ਛਕ ਕੇ ਜਾਓ ਅਤੇ ਆਪਣੇ ਵਿੱਤ ਮੁਤਾਬਕ ਇਸ ਲੰਗਰ ਵਿੱਚ ਦਾਨ ਵੀ ਜ਼ਰੂਰ ਕਰੋ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਗੇ। ਆ ਤੁਹਾਨੂੰ ਅਸੀਂ ਤਪਾ ਬਾਈਪਾਸ ਦਾ ਵਿਊ ਦਿਖਾ ਰਹੇ ਹਾਂ। ਕਾਫੀ ਟ੍ਰੈਫਿਕ ਹੈ, ਪਰ ਇਹ ਸਰਬ ਸਾਂਝਾ ਲੰਗਰ ਕਮੇਟੀ ਵੱਲੋਂ ਟ੍ਰੈਫਿਕ ਨੂੰ ਦੇਖਦੇ ਹੋਏ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਇਹ ਸੇਵਾਦਾਰ ਨੇ ਹਰ ਸਾਲ ਇਸ ਲੰਗਰ ਦੇ ਵਿੱਚ ਦਿਨ ਰਾਤ ਸੇਵਾ ਕਰਦੇ ਨੇ। ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਲੰਗਰ ਵਿੱਚ ਆਓ, ਪ੍ਰਸ਼ਾਦਾ ਛਕੋ ਅਤੇ ਆਪਣੇ ਵਿੱਤ ਮੁਤਾਬਕ ਲੰਗਰ ਵਿੱਚ ਦਾਨ ਜ਼ਰੂਰ ਦਿਓ, ਕਿਉਂਕਿ ਇਹ ਵਿਸ਼ਾਲ ਲੰਗਰ ਹੈ ਜੋ ਪੰਜ ਦਿਨ ਚੱਲਣਾ ਹੈ। ਇਸ ਵਿੱਚ ਹਰ ਸਮਾਨ ਦੀ ਲੋੜ ਹੈ। ਜਿਸ ਮੇਰੇ ਵੀਰ ਨੇ ਕੋਈ ਪੈਸਾ ਦੇਣਾ ਹੋਵੇ ਜਾਂ ਕੋਈ ਦਾਨ ਦੇਣਾ ਹੋਵੇ, ਉਹ ਤਪਾ ਫਲਾਈਓਵਰ ਥੱਲੇ ਲੰਗਰ ਲਗਾਇਆ ਜਾਂਦਾ ਹੈ, ਜਿਸ ਵਿੱਚ ਸ਼ਹਿਰ ਵਾਸੀਆਂ ਦਾ ਅਤੇ ਆਲੇ ਦੁਆਲੇ ਦੇ ਪਿੰਡਾਂ ਦਾ ਵੱਡਾ ਸਹਿਯੋਗ ਹੁੰਦਾ ਹੈ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ ਤਾਂ ਜੋ ਇਹ ਵੀਡੀਓ ਹਰ ਦੇ ਮੋਬਾਈਲ ਵਿੱਚ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਸੰਗਤਾਂ ਇਸ ਲੰਗਰ ਵਿੱਚ ਆ ਕੇ ਸ਼ਮੂਲੀਅਤ ਕਰ ਸਕਣ। ਪ੍ਰਬੰਧਕਾਂ ਨੇ ਦੱਸਿਆ ਕਿ ਲੰਗਰ ਵਿੱਚ ਪ੍ਰਸ਼ਾਦਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਵੀ ਇੱਕ ਦਿਨ ਚਲਾਇਆ ਜਾਵੇਗਾ। ਤੁਹਾਡੀ ਅਸੀਂ ਗੱਲ ਵੀ ਕਰਵਾ ਦਿੰਨੇ ਆ। ਇਹ ਤਪਾ ਸਥਿਤ ਫਲਾਈਓਵਰ ਥੱਲੇ ਚੌਂਕ ਹੋਣ ਕਰਕੇ ਕਾਫੀ ਟ੍ਰੈਫਿਕ ਰਹਿੰਦਾ ਹੈ। ਸੋ ਅਸੀਂ ਆਉਣ ਵਾਲੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ, ਜਦੋਂ ਵੀ ਲੰਗਰ ਦੇ ਵਿੱਚ ਆਉਣਾ ਹੈ ਤਾਂ ਟ੍ਰੈਫਿਕ ਨੂੰ ਦੇਖ ਕੇ, ਕਿਉਂਕਿ ਪੁਲਿਸ ਵੱਲੋਂ ਵੀ ਲੰਗਰ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ।
ਸੋ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਲੰਗਰ ਵਿੱਚ ਆਓ। ਛੋਟੇ ਛੋਟੇ ਬੱਚੇ ਵੀ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਨੇ, ਬਹੁਤ ਵਧੀਆ ਗੱਲ ਹੈ। ਆ ਸਾਡੇ ਸੀਰਾ ਜੈਲਦਾਰ ਲੰਗਰ ਦੇ ਵਿੱਚ ਜੋ ਵਰਤਣ ਵਾਲਾ ਸਮਾਨ ਹੈ, ਉਹ ਲੈ ਕੇ ਆਏ ਨੇ। ਤੁਹਾਡੀ ਅਸੀਂ ਸਰਬ ਸਾਂਝਾ ਲੰਗਰ ਕਮੇਟੀ ਦੇ ਪ੍ਰਬੰਧਕਾਂ ਨਾਲ ਵੀ ਗੱਲ ਕਰਵਾਉਂਦੇ ਆ, ਇੰਚਾਰਜ ਤਾਰੀ ਨਾਲ ਵੀ ਗੱਲ ਕਰਵਾਵਾਂਗੇ। ਇਹਨਾਂ ਦਾ ਵੀ ਵੱਡਾ ਸਹਿਯੋਗ ਹੈ। ਆ ਲਓ, ਨਹੀਂ ਬੋਲਦੇ। ਹਾਂਜੀ ਤਾਰੀ ਜੀ, ਕੀ ਹਾਲ ਹੈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਹਾਂਜੀ, ਅੱਜ ਲੰਗਰ ਸ਼ੁਰੂ ਕਰ ਰਹੇ ਹੋ ਪਰ?
ਹਾਂਜੀ ਹਾਂਜੀ, ਗੱਲ ਤਾਂ ਜਿੰਨੀਆਂ ਵੀ ਸਾਡੇ ਸੰਗਤਾਂ ਨੇ ਸਾਡੇ ਨਾਲ ਜੁੜੀਆਂ ਨੇ, ਸਾਰੇ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ
ਸਾਰੇ ਭਰਾਵਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਅਸੀਂ ਹਰ ਸਾਲ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦੇ ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਇਆਂ ਇਹ ਲੰਗਰ ਹਰ ਸਾਲ ਤਪਾ ਮੰਡੀ ਪੁਲ ਦੇ ਥੱਲੇ ਲਾਇਆ ਜਾਂਦਾ। ਤੇ ਸਾਡੇ ਸ਼ਹਿਰ ਵਾਸੀ, ਸਾਡੇ ਪਿੰਡ ਵਾਸੀ, ਤਪਾ ਮੰਡੀ ਦੇ ਦੁਕਾਨਦਾਰ ਭਰਾ ਤੇ ਸਾਰਿਆਂ ਦਾ ਸਹਿਯੋਗ, ਤੇ ਜਿੰਨੇ ਵੀ ਸਾਡੇ ਨੇੜੇ ਦੇ ਪਿੰਡ ਨੇ, ਤਾਜੋਕੇ, ਕੜੈਲਾ, ਕੜੈਲੀ ਤੇ ਮਹਿਤਾ, ਘੁੰਨਸ, ਢਿੱਲਮ ਤੇ ਦਰਾਜ ਦਰਾਕਾ, ਸਾਰੇ ਪਿੰਡਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਸਾਨੂੰ। ਅਸੀਂ ਹਰ ਸਾਲ ਇਹਨਾਂ ਦਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੰਦੇ ਨੇ ਤੇ ਅਸੀਂ ਅੱਜ ਤੋਂ ਇਸ ਲੰਗਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਕੱਲ੍ਹ ਨੂੰ ਅਸੀਂ ਦੁੱਧ ਦਾ ਲੰਗਰ ਚੱਲੂਗਾ ਸਾਰੀ ਸੰਗਤ ਲਈ ਤੇ ਪਰਸੋਂ ਪ੍ਰਸ਼ਾਦਾ ਹੋਊਗਾ ਤੇ ਸਤਾਈ ਤਰੀਕ ਨੂੰ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਹੋਊਗੀ, ਅਠਾਈ ਨੂੰ ਫਿਰ ਪ੍ਰਸ਼ਾਦਾ ਹੋਊਗਾ। ਇਹ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਸਭ ਸਾਂਝਾ ਲੰਗਰ ਲਾਇਆ ਜਾਂਦਾ।
ਠੀਕ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਅੱਡਾ ਇੰਚਾਰਜ ਤਾਰੀ ਜੀ, ਜਿਨ੍ਹਾਂ ਨੇ ਸਾਰੇ ਲੰਗਰ ਬਾਰੇ ਵਿਸਤਾਰ ਰੂਪ ਵਿੱਚ ਦੱਸਿਆ। ਤੁਸੀਂ ਵੀ ਆਓ, ਲੰਗਰ ਦੇ ਵਿੱਚ ਆਪਦੇ ਵਿੱਤ ਮੁਤਾਬਕ ਦਾਨ ਦਿਓ ਅਤੇ ਜੋ ਸੇਵਾ ਕਰ ਸਕਦਾ ਹੈ, ਉਹ ਲੰਗਰ ਦੇ ਵਿੱਚ ਸੇਵਾ ਵੀ ਜ਼ਰੂਰ ਕਰੋ। ਸਾਡੇ ਗੱਬਰ ਜੀ, ਇਹ ਵੀ ਪੰਜ ਦਿਨ ਪੂਰੀ ਲੰਗਰ ਦੇ ਵਿੱਚ ਸੇਵਾ ਕਰਦੇ ਨੇ। ਇਹ ਸਾਡੇ ਜੱਸੀ ਜੱਠਾ ਜੀ ਨੇ, ਇਹ ਇਹ ਵੀ ਬਹੁਤ ਲੰਗਰ ਦੇ ਵਿੱਚ ਸੇਵਾ ਕਰਦੇ ਨੇ। ਸਾਡੇ ਜਗਰੂਪ ਸਿੰਘ ਜੀ ਜੈਲਦਾਰ, ਸਾਡੇ ਮੌਲਕੀ ਸਿੱਧੂ ਜੀ, ਸਾਡੇ ਜੇਸੀ ਵਾਲੇ ਸੀਰਾ, ਜਿਨ੍ਹਾਂ ਦਾ ਇਸ ਲੰਗਰ ਦੇ ਵਿੱਚ ਵੱਡਾ ਸਹਿਯੋਗ ਹੈ। ਆ ਤੁਹਾਨੂੰ ਫਿਰ ਦਿਖਾ ਰਹੇ ਹਾਂ ਛੋਟਾ ਜਿਹਾ ਬੱਚਾ। ਕਿਹੜੀ ਕਲਾਸ ਚ ਪੜ੍ਹਦਾ ਪੁੱਤ? ਅੱਛਾ, ਲੰਗਰ ਦੇ ਵਿੱਚ ਸੇਵਾ ਕਰੇਗਾ? ਕਿੰਨੇ ਦਿਨ ਕਰੇਗਾ?
ਜਿੰਨੇ ਦਿਨ ਲੰਗਰ ਚੱਲੂ।
ਹੈ ਜੀ?
ਜਿੰਨੇ ਦਿਨ ਲੰਗਰ ਚੱਲੂ।
ਅੱਛਾ, ਸਕੂਲ ਦਾ ਫਿਰ ਛੁੱਟੀਆਂ? ਅੱਛਾ, ਇਹ ਬੱਚਾ ਕਹਿੰਦਾ ਵੀ ਛੁੱਟੀਆਂ ਸਕੂਲ ਦੇ ਵਿੱਚ, ਹੁਣ ਜਿੰਨੇ ਦਿਨ ਲੰਗਰ ਚੱਲੂਗਾ ਓਨੇ ਦਿਨ ਹੀ ਕਹਿੰਦਾ ਮੈਂ ਲੰਗਰ ਦੇ ਵਿੱਚ ਸੇਵਾ ਕਰੂੰਗਾ। ਤਾਂ ਤੁਸੀਂ ਵੀ ਆਓ ਇਸ ਲੰਗਰ ਦੇ ਵਿੱਚ। ਸਾਡੇ ਜੋਗਿੰਦਰ ਮੋਗਾ ਜੀ, ਜੋ ਗੁਰਦੁਆਰਾ ਬਾਬਾ ਨਾਮ ਸਿੰਘ ਦੇ ਪ੍ਰਧਾਨ ਨੇ, ਇਹਨਾਂ ਨੂੰ ਵੀ ਜੀ ਆਇਆਂ। ਤਪਾ ਫਲਾਈਓਵਰ ਥੱਲੇ ਸਰਬ ਸਾਂਝਾ ਲੰਗਰ ਅੱਜ ਸ਼ੁਰੂ ਹੋਇਆ ਹੈ, ਜੋ ਅਠਾਈ ਦਸੰਬਰ ਤੱਕ ਚੱਲੇਗਾ। ਤੁਸੀਂ ਵੀ ਆਓ, ਲੰਗਰ ਦੇ ਵਿੱਚ ਸੇਵਾ ਕਰੋ ਅਤੇ ਵੱਧ ਤੋਂ ਵੱਧ ਦਾਨ ਦਿਓ, ਤਾਂ ਜੋ ਲੰਗਰ ਦੇ ਸੇਵਾਦਾਰਾਂ ਦਾ ਹੋਰ ਹੌਸਲਾ ਵੱਧ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।